ਇਹਨਾਂ ਰਿਪੋਰਟ ਪੇਸ਼ ਕੀਤੀ ਗਈ ਹੈ ਸੁਪਰੀਮ ਕੋਰਟ ਦੇ ਅੱਗੇ ਸਰਕਾਰ ਦੇ ਵੱਲੋਂ ਸਰਕਾਰ ਦੇ ਨੁਮਾਇੰਦਿਆਂ ਵੱਲੋਂ ਜਾਂ ਡਾਕਟਰਾਂ ਵੱਲੋਂ ਜਾਂ ਕਿਸੇ ਵੱਲੋਂ ਉਸ ਰਿਪੋਰਟ ਦੇ ਵਿੱਚ ਇਹ ਕਿਹਾ ਗਿਆ ਕਿ ਡੱਲੇਵਾਲ ਸਾਹਿਬ ਦੀ ਜਿਹੜੀ ਸਿਹਤ ਹੈ ਉਹ ਨਾਰਮਲ ਹੈ ਉਹ ਠੀਕ ਹੈ ਉਹ ਇੱਕਦਮ ਤੰਦਰੁਸਤ ਹੈ ਸਾਡੇ ਲਈ ਇੱਕ ਬਹੁਤ ਵੱਡਾ ਚਿੰਤਾ ਦਾ ਵਿਸ਼ਾ ਸਿੱਧੀ ਨਾ ਸਿੱਧੀ ਮੈਂ ਗੱਲ ਕਰਾਂ ਤੇ ਇੱਕ ਸਾਨਾ ਦੇ ਮੂਹਰੇ ਉੱਤੇ ਚਪੇੜਿਆ ਇੱਕ ਬੰਦੇ ਨੇ 26 ਦਿਨ ਹੋ ਗਏ 25 ਦਿਨ ਹੋ ਗਏ ਰੋਟੀ ਨਾ ਖਾਧੀ ਹੋ ਗਏ ਤੇ ਯਾਰ ਛੋਟਾ ਜਿਹਾ ਬੱਚਾ ਵੀ ਇਹ ਚੀਜ਼ ਜਾਣਦਾ ਕਿ ਉਹ ਬੰਦਾ ਨੋਰਮਲ ਨਹੀਂ ਹੋ ਸਕਦਾ ਉਹ ਠੀਕ ਨਹੀਂ ਹੋ ਸਕਦਾ ਹਾਂ ਤੇ ਇਹੋ ਜਿਹੋ ਨਾਲ ਫਲਕਚੂਏਟ ਕਰਦਾ ਸਾਰਾ ਦਿਨ ਬਲੱਡ ਪ੍ਰੈਸ਼ਰ ਉਹਨਾਂ ਦਾ ਫਲਕਚੂਏਟ ਕਰਦਾ ਸਾਰਾ ਦਿਨ ਮੈਂ ਗੱਲ ਕਰਦਾ ਕਿ ਦੇਖੋ ਸਿਆਸਤ ਆਪਣੀ ਖਾਦਿਆ ਠੀਕ ਹੈ ਸਿਆਸਤ ਹੁੰਦੀ ਆ ਔਰ ਇਹੋ ਜੰਦੀ ਸਿਆਸਤ ਹੈ ਜਿਹਦੇ ਕਰਕੇ ਅੱਜ ਪੰਜਾਬ ਦਾ ਬੇੜਾ ਡਰ ਗਿਆ ਜਿੰਨੇ ਵੀ ਕੀਤਾ ਮੈਨੂੰ ਨਹੀਂ ਪਤਾ ਕਿੰਨੇ ਕੀਤਾ ਪਰ ਇਹ ਸੋਚਣ ਦਾ ਵਿਸ਼ਾ ਹੈ 14 ਦਿਨਾਂ ਬਾਅਦ ਉਹਨਾਂ ਦੇ ਜਿਹੜੇ ਸਟੋਰਸ ਆ ਜਿਹੜੇ ਫੈਟ ਸਟੋਰਸ ਆ ਖਤਮ ਹੋ ਜਾਣੇ ਉਹਨਾਂ ਦੀ ਹੱਡੀ ਤੇ ਉਹਨਾਂ ਦੀ ਜਿਹੜੀਆਂ ਜਿਹੜੇ ਉਹਨਾਂ ਦੇ ਮਸਲ ਆ ਉਹ ਚੜਨੇ ਸ਼ੁਰੂ ਹੋ ਜਾਣੀਆਂ ਉਹ ਜਿਹੜਾ ਉਹਨਾਂ ਦਾ ਨੁਕਸਾਨ ਹੋ ਜਾਣਾ ਉਹ ਇਥੋਂ ਇਸ ਲੈਵਲ ਤੱਕ ਹੋ ਜਾਣਾ ਕਿ ਫੇਰ ਭਾਵੇਂ ਅਸੀਂ ਉਹਨਾਂ ਨੂੰ ਰੋਟੀ ਖਵਾ ਵੀ ਦਈਏ ਭਾਵੇਂ ਉਹਨਾਂ ਨੂੰ ਅਮਰੀਕਾ ਲੈ ਕੇ ਉਹਨਾਂ ਦਾ ਇਲਾਜ ਕਰ ਦਈਏ ਸ਼ਾਇਦ ਅਸੀਂ ਉਹਨਾਂ ਨੂੰ ਬਚਾਉਣਾ ਪਵੇ ਇੱਕ ਰਿਪੋਰਟ ਪੇਸ਼ ਕੀਤੀ ਗਈ ਹੈ ਸੁਪਰੀਮ ਕੋਰਟ ਦੇ ਅੱਗੇ ਸਰਕਾਰ ਦੇ ਵੱਲੋਂ ਸਰਕਾਰ ਦੇ ਨੁਮਾਇੰਦਿਆਂ ਵੱਲੋਂ ਜਾਂ ਡਾਕਟਰਾਂ ਵੱਲੋਂ ਜਾਂ ਕਿਸੇ ਵੱਲੋਂ ਵੀ ਉਸ ਰਿਪੋਰਟ ਦੇ ਵਿੱਚ ਇਹ ਕਿਹਾ ਗਿਆ ਕਿ ਦੱਲੇਵਾਲ ਸਾਹਿਬ ਦੀ ਜਿਹੜੀ ਸਿਹਤ ਆ ਉਹ ਨਾਰਮਲ ਆ ਉਹ ਠੀਕ ਆ ਉਹ ਇੱਕਦਮ ਤੰਦਰੁਸਤ ਆ ਔਰ ਦੂਜੀ ਗੱਲ ਕਹੀ ਗਈ ਆ ਕਿ ਜਿੰਨੀਆਂ ਵੀ ਉਹਨਾਂ ਦੀਆਂ ਬਲੱਡ ਦੀਆਂ ਰਿਪੋਰਟਾਂ ਨੇ ਉਹ ਸਾਰੀਆਂ ਨਾਰਮਲ ਆ ਸਾਡੇ ਲਈ ਇੱਕ ਬਹੁਤ ਵੱਡਾ ਚਿੰਤਾ ਦਾ ਵਿਸ਼ਾ ਸਿੱਧੀ ਨਾ ਸਿੱਧੀ ਮੈਂ ਗੱਲ ਕਰਾਂ ਤੇ ਇੱਕ ਕਿਸਾਨਾਂ ਦੇ ਮੂੰਹ ਦੇ ਉੱਤੇ ਚਪੇੜ ਆ ਸਾਡੇ ਸਾਰੇ ਧਰਨੇ ਦੇ ਮੂੰਹ ਦੇ ਉੱਤੇ ਚਪੇੜ ਆ ਇੱਕ ਬੰਦੇ ਨੇ 26 ਦਿਨ ਹੋ ਗਏ 25 ਦਿਨ ਹੋ ਗਏ ਰੋਟੀ ਨਾ ਖਾਧੀ ਹੋਵੇ ਤੇ ਯਾਰ ਛੋਟਾ ਜਿਹਾ ਬੱਚਾ ਵੀ ਇਹ ਚੀਜ਼ ਜਾਣਦਾ ਕਿ ਉਹ ਬੰਦਾ ਨਾਰਮਲ ਨਹੀਂ ਹੋ ਸਕਦਾ ਉਹ ਠੀਕ ਨਹੀਂ ਹੋ ਸਕਦਾ ਉਹ ਬੰਦਾ ਜਿਹਦਾ ਪਿਸ਼ਾਬ ਵੀ ਐਸ ਵੇਲੇ ਸਾਡੀ ਟੀਮ ਬੈੱਡ ਦੇ ਉੱਤੇ ਕਰਾ ਰਹੀ ਆ ਉਹਨਾਂ 'ਚ ਇੰਨੀ ਜਾਣ ਨਹੀਂ ਹੈਗੀ ਕਿ ਉੱਠ ਸਕਣ ਉਹ ਖੜ੍ਹਾ ਹੋ ਸਕਣ ਕਿੰਨੀ ਵਾਰੀ ਉਹਨਾਂ ਨੂੰ ਚੱਕਰ ਆ ਚੁੱਕਾ ਉਹਨਾਂ ਦਾ ਬਲੱਡ ਪ੍ਰੈਸ਼ਰ ਇਤੋਂ ਤੱਕ ਡਿੱਗਾ ਕੀ ਬਲੱਡ ਪ੍ਰੈਸ਼ਰ ਜਿਹੜਾ ਕਫ ਹੈ ਜਿਹੜੀ ਮਸ਼ੀਨ ਹੈ ਉਹਦੇ ਵਿੱਚ ਵੀ ਉਹਨਾਂ ਦਾ ਬਲੱਡ ਪ੍ਰੈਸ਼ਰ ਨਹੀਂ ਆਉਂਦਾ ਹਾਰਟ ਰੇਟ ਉਹਨਾਂ ਦਾ ਫਲਕਚੂਏਟ ਕਰਦਾ ਸਾਰਾ ਦਿਨ ਬਲੱਡ ਪ੍ਰੈਸ਼ਰ ਉਹਨਾਂ ਦਾ ਫਲਕਚੂਏਟ ਕਰਦਾ ਸਾਰਾ ਦਿਨ ਰਿਪੋਰਟਾਂ ਅਸੀਂ ਤੁਹਾਡੇ ਅੱਗੇ ਰੱਖੀਆਂ ਕਿ ਉਹਨਾਂ ਦੀ ਕੀਟੋਨ ਬੋਡੀ ਲੈਵਲ ਹੈ ਬਹੁਤ ਵਧਿਆ ਉਹਨਾਂ ਦੇ ਜਿਹੜੇ ਕਿਡਨੀ ਫੰਕਸ਼ਨ ਹੈ ਉਹ ਸਫਰ ਕਰ ਰਿਹਾ ਉਹਨਾਂ ਦਾ ਜਿਹੜਾ ਲਿਵਰ ਫੰਕਸ਼ਨ ਟੈਸਟ ਆ ਉਹ ਫਲਕਚੂਏਟ ਕਰ ਰਿਹਾ ਬਿਲੀਰੂਬਿਨ ਜਿਹੜੀ ਉਹਨਾਂ ਦੀ ਵਧੀਆ ਤੇ ਜਿਹੜੀ ਰਿਪੋਰਟ ਸੁਪਰੀਮ ਕੋਰਟ ਨੂੰ ਦਿੱਤੀ ਜਾਂਦੀ ਆ ਉਹਦੇ ਵਿੱਚ ਕਿਹਾ ਜਾਂਦਾ ਕਿ ਇਹ ਨਾਰਮਲ ਆ ਇਹ ਬੰਦਾ ਨਾਰਮਲ ਆ ਹੁਣ ਗੱਲ ਕਿੱਥੇ ਖਲੋਤੀ ਆ ਮੈਂ ਗੱਲ ਕਰਦਾ ਕਿ ਵੇਖੋ ਸਿਆਸਤ ਆਪਣੀ ਥਾਂ ਤੇ ਆ ਠੀਕ ਆ ਸਿਆਸਤ ਹੁੰਦੀ ਆ ਔਰ ਇਹੋ ਗੰਦੀ ਸਿਆਸਤ ਆ ਜਿਹਦੇ ਕਰਕੇ ਅੱਜ ਪੰਜਾਬ ਦਾ ਬੇੜਾ ਕਰਕ ਗਿਆ ਪੰਜਾਬ ਦੇ ਜਿਹੜੇ ਪਾਣੀ ਆ ਉਹ ਕੈਂਸਰ ਹੋ ਗਏ ਆ ਹਵਾ ਕੈਂਸਰ ਹੋ ਗਈ ਆ ਪੰਜਾਬ ਦੇ ਬੱਚੇ ਪੰਜਾਬ ਨੂੰ ਛੱਡ ਕੇ ਬਾਹਰਲੇ ਦੇਸ਼ਾਂ 'ਚ ਜਾ ਰਹੇ ਆ ਪੰਜਾਬ ਦਾ ਕਿਸਾਨ ਪੰਜਾਬ ਦਾ ਮਜ਼ਦੂਰ ਸੜਕਾਂ ਤੇ ਆ ਪੰਜਾਬ ਦੇ ਮੈਨੂੰ ਲੱਗਦਾ ਕੋਈ ਵੀ ਐਸਾ ਆਦਮੀ ਨਹੀਂ ਜਿਹੜਾ ਅੱਜ ਸੋਚਦਾ ਨਾ ਹੋਵੇ ਕਿ ਯਾਰ ਮੈਂ ਆਪਣੇ ਬੱਚਿਆਂ ਦੇ ਲਈ ਪੰਜਾਬ ਨੂੰ ਸਾਨੂੰ ਛੱਡਣਾ ਪੈਣਾ ਕਿਉਂ ਕਿ ਇਹ ਗੰਦੀ ਸਿਆਸਤ ਕਰਕੇ ਪਰ ਮੈਂ ਨਹੀਂ ਸੋਚਦਾ ਸੀ ਕਿ ਇਹ ਸਿਆਸਤ ਇੱਥੋਂ ਤੱਕ ਹੋ ਜਾਊਗੀ ਕਿ ਇੱਕ ਬੰਦਾ ਮਰਨ ਦਿਆ ਹੋਵੇ ਤੇ ਉਹਦੇ ਜਾਣ ਦੇ ਨਾਲ ਸਿਆਸਤ ਹੁੰਦੀ ਹੋਵੇ ਇਹ ਕੁਝ ਗਲਤ ਹੋਇਆ ਜਿਨੇ ਵੀ ਕੀਤਾ ਮੈਨੂੰ ਨਹੀਂ ਪਤਾ ਕਿੰਨੇ ਕੀਤਾ ਪਰ ਇਹ ਸੋਚਣ ਦਾ ਵਿਸ਼ਾ ਹੈ ਰਿਪੋਰਟਾਂ ਆਪਣੀ ਥਾਂ ਤੇ ਰਿਪੋਰਟਾਂ ਦੀ ਮੈਂ ਗੱਲ ਕਰਤੀ ਆ ਔਰ ਮੈਂ ਸਰਕਾਰ ਦੀਆਂ ਰਿਪੋਰਟਾਂ ਵੀ ਵੇਖੀਆਂ ਜਿਹੜੀਆਂ ਹੁੰਦੀਆਂ ਰਹੀਆਂ ਉਹਨਾਂ ਦੇ ਫਿਜ਼ੀਕਲ ਐਗਜ਼ਾਮ ਫਾਈਨਡਿੰਗਸ ਵੀ ਵੇਖੀਆਂ ਜੋ ਕੁਝ ਮੇਰੇ ਤੱਕ ਪਹੁੰਚਿਆ ਮੈਂ ਵੇਖਿਆ ਉਹਨਾਂ ਨੇ ਵੀ ਇਹ ਗੱਲਾਂ ਕਹਿੰਦੇ ਰਿਹਾ ਕਿ ਉਹਨਾਂ ਦੇ ਜਿਹੜੇ ਨਿਊਰੋਲੋਜੀਕਲ ਫੰਕਸ਼ਨ ਡਾਊਨ ਆ ਉਹਨਾਂ ਦੇ ਜਿਹੜੇ ਰੀਫਲਕਸਿਸ ਡਾਊਨ ਆ ਉਹ ਠੀਕ ਨਹੀਂ ਆ 15 ਕਿਲੋ ਉਹਨਾਂ ਦਾ ਭਾਰ ਘਟ ਚੁੱਕਾ ਔਰ ਇੱਥੇ ਸਥਿਤੀ ਅੱਗੇ ਉਹਨਾਂ ਦਾ ਭਾਰ ਵੀ ਨਹੀਂ ਲਿਆ ਜਾ ਰਿਹਾ ਪਿਛਲੇ ਕੁਝ ਦਿਨਾਂ ਤੋਂ ਕੁ ਕਰਨ ਚੱਕਰ ਆਉਂਦੇ ਆ ਜਿਹੜੀ ਸੁਪਰੀਮ ਕੋਰਟ ਨੂੰ ਰਿਪੋਰਟ ਦਿੱਤੀ ਜਾਂਦੀ ਉਹ ਚ ਕਿਹਾ ਜਾਂਦਾ ਇਹ ਬੰਦਾ ਠੀਕ ਆ। ਵੇਖੋ ਵੀਰੋ ਮੈਂ ਇਹ ਵੀਡੀਓ ਨਹੀਂ ਬਣਾਉਣਾ ਚਾਹੁੰਦਾ ਸੀ। ਪਰ ਜਦੋਂ ਮੈਨੂੰ ਫੋਨ ਆਇਆ ਉਹਨਾਂ ਵੀਰਾਂ ਦੇ ਉਹਨਾਂ ਪੱਤਰਕਾਰਾਂ ਦੇ ਜਿੰਨਾਂ ਦੀ ਮੈਂ ਬਹੁਤ ਰਿਸਪੈਕਟ ਕਰਦਾ। ਕੁਝ ਮਿੱਤਰਾਂ ਦੇ ਉਹਨਾਂ ਨੇ ਮੈਨੂੰ ਕਿਹਾ ਕਿ ਵੀਰ ਤੈਨੂੰ ਇਹ ਵੀਡੀਓ ਬਣਾਉਣੀ ਪੈਣੀ ਆ। ਸਾਡੇ ਲਈ ਇਹ ਵੀਡੀਓ ਬਣਾ ਕਿਉਂਕਿ ਇਸ ਟਾਈਮ ਤੇ ਸਾਨੂੰ ਸਮਝ ਨਹੀਂ ਆ ਰਹੀ ਅਸੀਂ ਕੀ ਜਵਾਬ ਦੇਈਏ। ਸਾਡੀ ਟੀਮ ਉੱਥੇ ਰੋਜ਼ ਪ੍ਰੈਸ ਕਾਨਫਰੰਸ ਵਿੱਚ ਬੈੰਦੀ ਆ। ਕੋਈ ਨਾ ਕੋਈ ਸਾਡਾ ਡਾਕਟਰ ਉੱਥੇ ਬਹਿੰਦਾ 50 ਤੋਂ ਵੱਧ ਡਾਕਟਰ ਅਸੀਂ ਡੈਡੀਕੇਟ ਕੀਤੇ ਕਿਸੇ ਨੂੰ ਕੋਈ ਪੈਸੇ ਨਹੀਂ ਮਿਲਦੇ ਉਸ ਚੀਜ਼ ਤੇ ਟੋਟਲ ਵੌਲੰਟੀਅਰ ਕੋਈ ਆਪਣਾ ਕੰਮ ਛੱਡ ਕੇ ਉੱਥੇ ਬਹਿੰਦਾ ਕੋਈ ਛੁੱਟੀ ਲੈ ਕੇ ਉੱਥੇ ਆਇਆ ਕੋਈ ਆਪਣਾ ਅਮਰੀਕਾ ਤੋਂ ਜਾ ਕੇ ਉੱਥੇ ਬਹਿੰਦਾ ਕੋਈ ਦੂਜੀਆਂ ਸਟੇਟਾਂ ਤੋਂ ਆ ਕੇ ਪੰਜਾਬ ਦੀਆਂ ਤੋਂ ਦੂਜੀਆਂ ਸਟੇਟਾਂ ਤੋਂ ਆ ਕੇ ਉੱਥੇ ਆਪਣੀ ਸੇਵਾ ਕਰਨ데요 ਸਰਬੱਤ ਦੇ ਭਲੇ ਦੇ ਨਾਂ ਤੇ ਅਸੀਂ ਕੰਮ ਕਰਦੇ ਹਾਂ ਅੱਜ ਤੱਕ ਕੀਤਾ ਸਾਇੰਸ ਦੇ ਉੱਤੇ ਅਸੀਂ ਗੱਲ ਕਰਦੇ ਹਾਂ ਜੋ ਫੈਕਟਸ ਆ ਉਹ ਤੁਹਾਡੇ ਅੱਗੇ ਰੱਖਦੇ ਹਾਂ ਤੁਹਾਨੂੰ ਦੱਸਿਆ ਉਹ ਤਾਂ ਬੰਦੇ ਦਾ ਸਿਰ ਜਿਹੜਾ ਸਰੀਰ ਜਿਹੜਾ ਛੱਡ ਗਿਆ ਮਸਲ ਉਹਦੇ ਸਰੀਰ ਤੋਂ ਲੱਥ ਗਿਆ ਤੁਹਾਨੂੰ ਇੱਕ ਇੱਕ ਗੱਲ ਦੱਸ ਦਿਆਂ ਕਿ ਬਈ 7 ਦਿਨਾਂ ਬਾਅਦ ਕੁਝ ਵੀ ਹੋ ਸਕਦਾ ਉਹਨਾਂ ਨੂੰ ਕਾਰਡੀਆਕ ਅਰੇਸਟ ਹੋ ਸਕਦੀ ਮਲਟੀ ਆਰਗਨ ਡਿਸਫੰਕਸ਼ਨ ਹੋ ਸਕਦਾ ਕਿਉਂ ਕਿ ਸਾਇੰਸ ਇਹ ਚੀਜ਼ਾਂ ਦੀ ਆ 14 ਦਿਨਾਂ ਬਾਅਦ ਉਹਨਾਂ ਦੇ ਜਿਹੜੇ ਸਟੋਰਸ ਆ ਜਿਹੜੇ ਫੈਟ ਸਟੋਰਸ ਆ ਖਤਮ ਹੋ ਜਾਣੇ ਉਹਨਾਂ ਦੀ ਹੱਡੀ ਤੇ ਉਹਨਾਂ ਦੀ ਜਿਹੜੀਆਂ ਜਿਹੜੇ ਉਹਨਾਂ ਦੇ ਮਸਲ ਆ ਉਹ ਚੜਨੇ ਸ਼ੁਰੂ ਹੋ ਜਾਣੇ ਆ ਔਰ ਜਿਹੜਾ ਉਹਨਾਂ ਦਾ ਨੁਕਸਾਨ ਹੋ ਜਾਣਾ ਉਹ ਇਥੋਂ ਇਸ ਲੈਵਲ ਤੱਕ ਹੋ ਜਾਣਾ ਕਿ ਫੇਰ ਭਾਵੇਂ ਅਸੀਂ ਉਹਨਾਂ ਨੂੰ ਰੋਟੀ ਖਵਾ ਵੀ ਦਈਏ ਫਾਗਨੋ ਅਮਰੀਕਾ ਲਾ ਕੇ ਉਹਨਾਂ ਦਾ ਇਲਾਜ ਕਰ ਦਿਆ ਸ਼ਾਇਦ ਸੀ ਉਹਨਾਂ ਨੂੰ ਬਚਾਉਣਾ ਪਈਏ। ਔਰ ਹੱਥ ਜੋੜ-ਜੋੜ ਕੇ ਤੁਹਾਡੇ ਅੱਗੇ ਇਹ ਗੱਲ ਕਰ ਰਹੇ ਆ ਕਿ ਇਹ ਚਿੰਤਾ ਦਾ ਇਸ਼ੂ ਆ। ਤੇ 25 ਦਿਨਾਂ ਬਾਅਦ ਇਹ ਦੱਸਿਆ ਜਾਂਦਾ ਕਿ ਇਹ ਬੰਦਾ ਨਾਰਮਲ ਆ। ਇਸ ਦੀ ਰਿਪੋਰਟਾਂ ਨਾਰਮਲ ਆ। ਮੈਨੂੰ ਲੱਗਦਾ ਇਹ ਤੋਂ ਮਾੜੀ ਗੱਲ ਨਹੀਂ ਹੋ ਸਕਦੀ। ਇਹ ਮਜ਼ਾਕ ਆ। ਇਹ ਰਿਪੋਰਟਾਂ ਮੇਰੇ ਅੱਗੇ ਨੇ ਇਹ ਰਿਪੋਰਟਾਂ ਡੱਲੇਵਾਲ ਸਾਹਿਬ ਜੀ ਨਾਲ ਰੋਜ਼ ਸ਼ੇਅਰ ਕਰਦੇ ਆਂ ਉਹਨਾਂ ਦੀ ਟੀਮ ਦੇ ਨਾਲ ਸ਼ੇਅਰ ਕਰਤੀ ਉਹਨਾਂ ਕੋਈ ਦੀ ਕਾਪੀ ਆ ਸਰਕਾਰ ਦੀਆਂ ਰਿਪੋਰਟਾਂ ਮੈਂ ਵੇਖਿਆ ਵਾਂ ਉਹਦੇ ਵਿੱਚ ਵੀ ਕਿਡਨੀ ਫੰਕਸ਼ਨ ਅਬਨਾਰਮਲਟੀਜ਼ ਆਈਆਂ ਲਿਵਰ ਫੰਕਸ਼ਨ ਜਿਹੜੇ ਆ ਫਲਕਚੂਏਟ ਕਰਦੇ ਆ ਬਿਲੀਰੂਬਨ ਉੱਪਰ ਆਈ ਆ ਔਰ ਮੈਂ ਜਿਹੜੇ ਸਰਕਾਰੀ ਨੁਮਾਇੰਦਿਆਂ ਨਾਲ ਗੱਲ ਕੀਤੀ ਉਹਨਾਂ ਨੇ ਵੀ ਇਹ ਗੱਲ ਮੰਨੀ ਆ ਹੁਣ ਇਹ ਰਿਪੋਰਟ ਕਿਉਂ ਦਿੱਤੀ ਗਈ ਮੈਨੂੰ ਇਹਦਾ ਨਹੀਂ ਪਤਾ ਇਹ ਰਿਪੋਰਟ ਕਿੰਨੇ ਦਿੱਤੀ ਮੈਨੂੰ ਇਹਦਾ ਵੀ ਨਹੀਂ ਪਤਾ ਪਰ ਵੀਰੋ ਜੋ ਵੀ ਹੋਇਆ ਗਲਤ ਹੋਇਆ ਔਰ ਸਾਨੂੰ ਇਹ ਚੀਜ਼ ਛੇਤੀ ਤੋਂ ਛੇਤੀ ਕਰੈਕਟ ਕਰਨੀ ਚਾਹੀਦੀ ਆ ਇਹ ਨਾ ਹੋਵੇ ਸਾਡੇ ਆਗੂ ਸਾਡੇ ਬਜ਼ੁਰਗ ਦੀ ਜਾਨ ਚਲ ਜੇ ਕਿਉਂਕਿ ਇਸ ਦਾ ਜ਼ਿੰਮੇਵਾਰ ਫਿਰ ਉਹ ਹੋਊਗਾ ਜਿਨ੍ਹਾਂ ਨੇ ਰਿਪੋਰਟਾਂ ਦਿੱਤੀਆਂ ਕਿਉਂਕਿ ਅਸੀਂ ਰੋਜ਼ ਕਹਿੰਨੇ ਆ ਅਸੀਂ ਹੱਥ ਜੋੜ ਕੇ ਦਲੇਵਾਲ ਸਾਹਿਬ ਨੂੰ ਵੀ ਰਿਕੁਐਸਟ ਕਰਦੇ ਆ ਕਿ ਤੁਸੀਂ ਆਪਣਾ ਮਰਨ ਮਰਦ ਤੋੜ ਦਿਓ ਇੱਥੋਂ ਤੱਕ ਅਸੀਂ ਵੇਖੋ ਮੀਟਿੰਗਾਂ ਹੋ ਚੁੱਕੀਆਂ ਸਯੁਕਤ ਮੋਰਚਾ ਵੀ ਮੰਨ ਗਿਆ ਇਕੱਠੇ ਹੋ ਕੇ ਲੜਨ ਦੀ ਗੱਲਾਂ ਸ਼ੁਰੂ ਹੋ ਗਈਆਂ ਕਿਸਾਨ ਇਕੱਠੇ ਹੋ ਰਿਹਾ ਕਿਉਂਕਿ ਉਹ ਕੋਈ ਨਹੀਂ ਚਾਹੁੰਦਾ ਕਿ ਢੱਲੇਵਾਲ ਸਾਹਿਬ ਦੀ ਜਾਨ ਜਾਵੇ ਪਰ ਆ ਰਿਪੋਰਟ ਜਿਹੜੀ ਆ ਇਹ ਮੈਨੂੰ ਲੱਗਦਾ ਕਿ ਬਹੁਤ ਜਿਆਦੀ ਖਤਰਨਾਕ ਆ ਮੈਂ ਕਦੀ ਮੈਂ ਕਿਸੇ ਦਾ ਮੁਕਾਬਲਾ ਨਹੀਂ ਕਰਨਾ ਚਾਹੁੰਦਾ ਬਹੁਤ ਛੋਟਾ ਆ ਪਰ ਇਹ ਇਸ਼ੂ ਛੋਟਾ ਨਹੀਂ ਆ ਕਿਸੇ ਦੀ ਜਾਨ ਦਾ ਸਵਾਲ ਆ ਸਾਡੀ ਟੀਮ ਆਪਣੀ ਇਮਾਨਦਾਰੀ ਨਾਲ ਸਰਬੱਤ ਦੇ ਭਲੇ ਦੀ ਸੋਚ ਨਾਲ ਕੰਮ ਕਰਦੀ ਆ ਅਸੀਂ ਉਸ ਤਰ੍ਹਾਂ ਹੀ ਭਾਵੇਂ ਕੋਈ ਸਰਕਾਰੀ ਭਾਵੇਂ ਕੋਈ ਪੁਲਸ ਵਾਲਾ ਭਾਵੇਂ ਕੋਈ ਸੀਆਰਪੀ ਦਾ ਭਾਵੇਂ ਕੋਈ ਕਿਸਾਨ ਮਜ਼ਦੂਰ ਭਾਵੇਂ ਡੱਲੇਵਾਲ ਸਾਹਿਬ ਹਰ ਇੱਕ ਦਾ ਇੱਕੋ ਹੀ ਸੋਚ ਦੇ ਨਾਲ ਉਹਨਾਂ ਦਾ ਬਾਈਕ ਨੇ ਆ ਜੀ ਦੀ ਸੋਚ ਦੇ ਨਾਲ ਉਹਨਾਂ ਦੀ ਕੇਅਰ ਕਰਦੇ ਆ ਪਰ ਜੋ ਅਸੀਂ ਅੱਜ ਵੇਖ ਰਹੇ ਆ ਜੋ ਕੁਝ ਉਹਨਾਂ ਦੇ ਨਾਲ ਹੋ ਰਿਹਾ ਸਾਡੇ ਲਈ ਇੱਕ ਬਹੁਤ ਚਿੰਤਾ ਦਾ ਇਸ਼ੂ ਆ ਇਹਨੂੰ ਲਾਈਟਲੀ ਨਾ ਲਿਆ ਜਾਵੇ ਮੈਂ ਫਿਰ ਕਹਿੰਦਾ ਉਹਨਾਂ ਦੀ ਜਾਨ ਕਦੀ ਵੀ ਜਾ ਸਕਦੀ ਆ ਜੋ ਉਹਨਾਂ ਦੇ ਹਾਲਾਤ ਬਣਿਆ ਮੈਂ ਕਿਸੇ ਨਾਲ ਵੀ ਟੈਲੀਫੋਨ ਤੇ ਫੋਨ ਤੇ ਗੱਲ ਕਰਨ ਨੂੰ ਤਿਆਰ ਹਾਂ ਕੋਈ ਵੀ ਜੋ ਮੈਨੂੰ ਨਹੀਂ ਪਤਾ ਕਿ ਕਿਉਂ ਹੋਇਆ ਪਰ ਇਹਨੂੰ ਕਰੈਕਟ ਕਰੀਏ ਜਿਹੜੀ ਸਹੀ ਸਥਿਤੀ ਆ ਉਹ ਮੈਨੂੰ ਨਹੀਂ ਪਤਾ ਸੁਪਰੀਮ ਕੋਰਟ ਨੇ ਕਿਉਂ ਇਹ ਚੀਜ਼ ਮੰਗੀ ਆ ਪਹਿਲਾਂ ਤਾਂ ਉਹਦੇ ਉੱਤੇ ਵੀ ਕੁਐਸਚਨ ਹੁੰਦਾ ਪਗਾਸੀ ਨੇ ਸੋਡਨ ਤੋਂ ਵੱਧ ਭੁਖੜ ਹੜਤਾਲ ਕੀਤੀ ਸੀ ਗੋਰੀਆਂ ਦੇ ਖਿਲਾਫ ਮਹਾਤਮਾ ਗਾਂਧੀ ਨੇ 1940 ਦੇ ਵਿੱਚ 21 ਦਿਨ ਤੋਂ ਵੱਧ ਭੁਖੜ ਹੜਤਾਲ ਕੀਤੀ 21 ਦਿਨ ਦੀ ਭੁਖੜ ਹੜਤਾਲ ਸੀ ਉਹਨਾਂ ਦੀ ਮੈਨੂੰ ਲੱਗਦਾ ਉਸ ਟਾਈਮ ਦੀ ਸਰਕਾਰਾਂ ਵੀ ਨਹੀਂ ਉਹਨਾਂ ਦੇ ਨਾਲ ਇੰਨੀ ਬਦਸਲੂਕੀ ਕੀਤੀ ਹੋਗੀ ਜੋ ਅੱਜ ਅਸੀਂ ਸਰਦਾਰ ਡੱਲੇਵਾਲ ਸਾਹਿਬ ਦੇ ਨਾਲ ਕਰ ਰਹੇ ਹਾਂ ਜੋ ਅਸੀਂ ਦੇਖ ਰਹੇ ਹਾਂ ਸ਼ਾਇਦ ਇਸੇ ਲਈ ਕਿਉਂਕਿ ਸ਼ਾਇਦ ਅਸੀਂ ਅੱਜ ਇਕੱਠੇ ਨਹੀਂ ਆ। ਮੈਂ ਧੰਨਵਾਦ ਕਰਦਾ ਸੰਯੁਕਤ ਕਿਸਾਨ ਮੋਰਚੇ ਦਾ ਜਿਹੜੀ ਉਹ ਮੀਟਿੰਗ ਕੀਤੀ ਗਈ ਆ। ਚੰਗੇ ਕਦਮ ਨੇ ਜੇ ਕਿਸਾਨ ਇਕੱਠੇ ਹੋ ਗਏ ਮਜ਼ਦੂਰ ਇਕੱਠੇ ਹੋ ਗਏ ਤਾਂ ਦੁਨੀਆ ਇਕੱਠੀ ਹੋ ਜਾਊਗੀ ਦੁਨੀਆ 'ਚ ਬੈਠੇ ਉਹ ਪੰਜਾਬੀ ਉਹ ਲੋਕ ਜਿਹੜੇ ਕਿਸਾਨੀ ਨੂੰ ਪਿਆਰ ਕਰਦੇ ਉਹ ਇਕੱਠੇ ਹੋ ਜਾਣਗੇ ਤਾਂ ਸ਼ਾਇਦ ਐਸੀ ਜੀਆਂ ਰਪੋਟਾਂ ਕਦੀ ਵੀ ਨਾ ਬਾਹਰ ਆਉਣ ਮੈਂ ਕਿੰਨਾ ਕਿਸਾਨਾਂ ਨੂੰ ਇਕੱਠੇ ਹੋ ਜਾਓ ਵੀਰੋ ਮਜ਼ਦੂਰਾਂ ਨੂੰ ਇਕੱਠੇ ਹੋ ਜਾਓ ਜਾਗ ਜਾਓ ਜੋ ਹੋ ਰਿਹਾ ਬਹੁਤ ਗਲਤ ਹੋ ਰਿਹਾ ਔਰ ਮੈਂ ਮੋਰਚੇ ਨੂੰ ਵੀ ਕਹਿਣਾ ਕਿ ਜਾਗੀ ਹੈ ਜਾਗਣ ਦਾ ਟਾਈਮ ਆ ਇਹ ਜਿਹੜੀਆਂ ਰਿਪੋਰਟਾਂ ਜਾਂ ਇਹ ਜੋ ਕੁਝ ਹੋ ਰਿਹਾ ਹੈ ਗਲਤ ਹੋ ਰਿਹਾ ਮੈਂ ਨਹੀਂ ਚਾਹੁੰਦਾ ਸਾਂ ਕਿ ਇਹ ਮੈਂ ਵੀਡੀਓ ਬਣਾਈਆਂ ਕਿ ਕਿ ਜਿਹੜਾ ਥਿਆਣ ਆ ਉਹ ਪਟਕੇ ਮੋਰਚੇ ਦਾ ਜਿਹੜਾ ਇਸ਼ੂ ਆ ਉਹਨੂੰ ਹੀ ਇਸ਼ੂ ਰਹਿਣਾ ਚਾਹੀਦਾ ਬਾਕੀ ਗੱਲਾਂ ਪਿੱਛੇ ਬਾਕੀ ਤੁਸੀਂ ਸਿਆਣੇ ਹੋ ਮੈਨੂੰ ਲੱਗਦਾ ਜੋ ਮੈਂ ਗੱਲ ਕਰਨੀ ਸੀ ਮੈਂ ਕਰ ਦਿੱਤੀ ਆ ਮੈਂ ਮੈਨੂੰ ਨਹੀਂ ਪਤਾ ਮੈਂ ਤੋਂ ਵੱਧ ਤੁਹਾਨੂੰ ਕਿਉਂਕਿ ਮੇਰਾ ਇਹ ਮਕਸਦ ਨਹੀਂ ਆ ਕਿ ਮੈਂ ਤੁਹਾਨੂੰ ਕਨਵਿੰਸ ਕਰਾਂ ਕਿ ਡੱਲੇਵਾਲ ਸਾਹਿਬ ਜਿਹੜੇ ਆ ਬਿਮਾਰ ਹੈ ਜਾਂ ਉਹ ਠੀਕ ਨਹੀਂ ਆ ਕਿ ਮੇਰਾ ਕੰਮ ਨਹੀਂ ਆ ਮੈਂ ਚਿੰਤਕਿਆ ਮੈਂ ਉਹਨਾਂ ਨੂੰ ਪਿਆਰ ਕਰਦਾ ਮੈਂ ਕਿਸਾਨੀ ਨੂੰ ਪਿਆਰ ਕਰਦਾ ਮੈਂ ਇਨਸਾਨੀਅਤ ਨੂੰ ਪਿਆਰ ਕਰਦਾ ਮੈਂ ਇਨਸਾਨ ਨੂੰ ਪਿਆਰ ਕਰਦਾ ਮੈਨੂੰ ਉਹਨਾਂ ਦੀ ਚਿੰਤਾ ਮੈਂ ਚਿੰਤਾ ਲੋਕਾਂ ਅੱਗੇ ਰੱਖਦਾ ਮੇਰੇ ਡਾਕਟਰਾਂ ਨੂੰ ਮੇਰੇ ਵੀਰਾਂ ਨੂੰ ਮੇਰੀਆਂ ਭੈਣਾਂ ਨੂੰ ਉਹਨਾਂ ਦੀ ਚਿੰਤਾ ਉਹ ਚਿੰਤਾ ਅੱਗੇ ਰੱਖਦੇ ਆ ਜਿਹਨੂੰ ਨਹੀਂ ਆ ਅਸੀਂ ਉਹਨਾਂ ਨੂੰ ਕਨਵਿੰਸ ਨਹੀਂ ਕਰ ਸਕਦੇ ਜੇ ਕੋਈ